ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਦੇ ਕੇਸ ਦੇ ਵਿੱਚ ਇੱਕ ਬਹੁਤ ਵੱਡਾ ਮੋੜ ਆ ਗਿਆ, ਯਾਨੀ ਇੱਕ ਐਸੀ ਜਨਾਨੀ ਦੀ ਐਂਟਰੀ ਹੋ ਗਈ ਹੈ ਜਿਹਦੇ ਨਾਲ ਪੂਰਾ ਬਾਦਲ ਪਰਿਵਾਰ ਮਜੀਠੀਏ ਤੋਂ ਹੱਥ ਖੜੇ ਕਰ ਗਿਆ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਰ ਉਸ ਜਨਾਨੀ ਦੇ ਨਾਲ Bikram Singh Majithia ਦਾ ਕੀ ਨਾਤਾ ਹੈ। ਔਰ ਦੂਜੇ ਪਾਸੇ ਸਕੀ ਭੈਣ ਯਾਨੀ ਹਰਸਿਮਰਤ ਕੌਰ ਬਾਦਲ ਔਰ ਸੁਖਬੀਰ ਸਿੰਘ ਬਾਦਲ ਦੋਵੇਂ ਜਣੇ ਹੱਥ ਖੜੇ ਕਰ ਗਏ ਤੇ ਬਾਕੀ ਦੇ ਲੀਡਰ ਵੀ ਕਰ ਗਏ ਨੇ। ਯਾਨੀ Bikram Singh Majithia ਦਾ ਕੇਸ ਇੱਕ ਬਹੁਤ ਵੱਡੇ ਸੰਕਟ ਦੇ ਵਿੱਚ ਪੈ ਗਿਆ। ਯਾਨੀ Bikram Singh Majithia ਦੇ ਇਕੱਲੇ ਹੀ ਪਿੱਛੇ ਕੌਣ ਖੜਾ ਹੈ? ਉਹਦੀ ਪਤਨੀ ਖੜੀ ਹੈ। ਔਰ ਦੂਜੇ ਪਾਸੇ ਪੂਰਾ ਬਾਦਲ ਪਰਿਵਾਰ ਹੱਥ ਖੜੇ ਕਰ ਗਿਆ Bikram Singh Majithia ਤੋਂ ਕਿ ਇੱਕ ਔਰਤ ਦੀ ਐਂਟਰੀ ਹੁੰਦੀ ਹੈ ਪੰਜਾਬ ਦੇ ਵਿੱਚ, ਜਿਹੜਾ ਕੇਸ ਬਹੁਤ ਵੱਡੇ ਟ੍ਰੈਂਡ ਦੇ ਵਿੱਚ ਹੈ, ਅੱਜ ਉਸ ਦਾ ਨਵਾਂ ਮੋੜ ਆ ਗਿਆ ਔਰ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ Bikram Singh Majithia ਨੂੰ ਲੈ ਕੇ ਉਹਨਾਂ ਦੇ ਵਕੀਲਾਂ ਨੇ ਵੀ ਬਹੁਤ ਵੱਡੇ ਵੱਡੇ ਦਾਅਵੇ ਕਰ ਦਿੱਤੇ ਨੇ। ਕਹਿੰਦੇ ਬਾਇੱਜ਼ਤ ਬਰੀ ਕਢਵਾ ਲਾਂਗੇ। ਔਰ ਪੰਜਾਬ ਦੇ ਮੁੱਖ ਮੰਤਰੀ ਨੇ ਦੂਜੇ ਪਾਸੇ ਸਕੰਜਾ ਕੱਸ ਦਿੱਤਾ ਹੈ ਕਿ ਇੱਕ Bikram Singh Majithia ਦੇ ਕੇਸ ਦੇ ਵਿੱਚ ਇੱਕ ਔਰਤ ਦੀ ਐਂਟਰੀ ਹੋ ਚੁੱਕੀ ਹੈ। ਕੌਣ ਉਹ ਔਰਤ ਔਰ ਕਿਉਂ ਉਹਦਾ ਮਸਲਾ ਇਹਦੇ ਵਿੱਚ ਖੜਾ ਹੋਇਆ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ Bikram Singh Majithia ਦਾ ਖੁਦ ਆਪਦਾ ਯਾਨੀ ਪਰਿਵਾਰ ਹੀ ਕਹਿ ਸਕਦੇ ਆ, ਕਿਉਂਕਿ ਬਾਦਲਾਂ ਦੇ ਨਾਲ ਉਹਦਾ ਰਿਸ਼ਤਾ ਹਰਸਿਮਰਤ ਕੌਰ ਬਾਦਲ ਦੇ ਕਾਰਨ, ਯਾਨੀ ਸੁਖਬੀਰ ਸਿੰਘ ਬਾਦਲ। ਤੁਸੀਂ ਦੇਖਿਆ ਹੋਣਾ ਕਿ ਜਦੋਂ Bikram Singh Majithia ਦੀ ਗ੍ਰਿਫਤਾਰੀ ਹੁੰਦੀ ਹੈ, ਉਸੇ ਦਿਨ ਤੋਂ ਪਹਿਲਾਂ ਬਾਦਲ ਜ਼ੋਰ ਜਿਹਾ ਲਾਉਂਦੇ ਨੇ, ਪਰ ਦਰਅਸਲ ਦੇ ਵਿੱਚ ਜਦੋਂ ਇਹ ਗੱਲ ਸਾਹਮਣੇ ਆਉਂਦੀ ਆ ਕਿ ਇੱਕ ਔਰਤ ਦੀ ਐਂਟਰੀ ਹੋ ਚੁੱਕੀ ਹੈ, ਤਾਂ ਉਹੀ ਬਾਦਲ ਪਰਿਵਾਰ ਪਿੱਛੇ ਹਟ ਜਾਂਦਾ ਹੈ। ਤੇ ਇਸ ਗੱਲ ਦੇ ਸਬੂਤ ਤੁਹਾਡੇ ਸਾਹਮਣੇ ਦਿਖਾਵਾਂਗੇ, ਕਿਉਂਕਿ ਹਰਸਿਮਰਤ ਕੌਰ ਬਾਦਲ ਦਾ ਇੱਕ ਬਿਆਨ ਆਉਂਦਾ ਕਿ ਜੇਕਰ ਮੇਰੇ ਭਰਾ ਦਾ ਤੁਹਾਨੂੰ ਲੱਗਦਾ, ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿੰਦੀ ਹੈ ਕਿ ਤੁਹਾਨੂੰ ਲੱਗਦਾ ਕਿ ਇਹਦੇ ਨਾਲ ਚਿੱਟਾ ਬੰਦ ਹੋ ਜੂਗਾ ਤਾਂ ਇਹਨੂੰ ਜੇਲ੍ਹ ਦੇ ਵਿੱਚ ਰੱਖ ਲਓ। ਯਾਨੀ ਸਿੱਧੇ ਤੌਰ ਦੇ ਉੱਤੇ ਇਹਨੇ ਇੱਕ ਪੱਲਾ ਹੀ ਝਾੜ ਦਿੱਤਾ ਔਰ ਉਸ ਤੋਂ ਬਾਅਦ ਉਹਦਾ ਬਿਆਨ ਨਹੀਂ ਆਉਂਦਾ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਲਗਾਤਾਰ ਗ੍ਰਿਫਤਾਰੀ ਦੇ ਸਮੇਂ ਦੇ ਵਿੱਚ ਲਗਾਤਾਰ ਯਾਨੀ ਉਹਨਾਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ, ਪੰਜਾਬ ਸਰਕਾਰ ਤੇ ਵੀ ਸਵਾਲ ਚੱਕੇ, ਭਗਵੰਤ ਮਾਨ ਨੂੰ ਵੀ ਮਾੜਾ ਚੰਗਾ ਬੋਲੇ, ਧਮਕੀਆਂ ਵੀ ਦਿੱਤੀਆਂ, ਦੋਵੇਂ ਜੀਆਂ ਨੇ ਦਿੱਤੀਆਂ। ਔਰ ਹੁਣ ਆ ਜਾਓ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਕਿਵੇਂ ਪਿੱਛੇ ਹਟਦੇ ਨੇ, ਕੀ ਸੰਕੇਤ ਹੈ ਇਸ ਗੱਲ ਦੇ, ਔਰ ਉਹ ਔਰਤ ਕੌਣ ਹੈ ਜਿਹਦੀ ਐਂਟਰੀ ਮਜੀਠੀਆ ਕੇਸ ਦੇ ਵਿੱਚ ਹੋ ਚੁੱਕੀ ਹੈ। ਦਰਅਸਲ ਦੇ ਵਿੱਚ ਇਹ ਜਿਹੜਾ ਕੇਸ ਹੈ ਇਹ ਲੰਬਾ ਜਾਊਗਾ। ਕਿਉਂ ਜਾਊਗਾ? ਇੱਕ ਪਾਸੇ ਉਹਦੀ ਪਤਨੀ ਵੀ ਦਾਅਵਾ ਕਰ ਰਹੀ ਹੈ Bikram Singh Majithia ਦੀ, ਜਿਹੜਾ ਕਿ ਕੱਲ ਸ਼ਾਮ ਇੱਕ ਇੰਟਰਵਿਊ ਚੱਲਦਾ Bikram Singh Majithia ਦੀ ਪਤਨੀ ਦਾ, ਉਹਦੇ ਵਿੱਚ ਵੀ ਉਹਨੇ ਦਾਅਵਾ ਕਰ ਦਿੱਤਾ, ਕਹਿੰਦੀ ਸਾਡੇ ਖਿਲਾਫ ਕੋਈ ਵੀ ਸੰਪਤੀ ਜਾਂ ਕੋਈ ਵੀ ਕਾਗਜ਼ਾਤ ਇਹ ਨਹੀਂ ਕੱਢ ਕੇ ਲਿਆ ਸਕਦੇ, ਪਰ ਇਹ ਗੱਲ ਸੱਚ ਹੋ ਚੁੱਕੀ ਹੈ ਕਿ ਬਿਕਰਮ ਸਿੰਘ ਮਜੀਠੀਆ ਕੋਲ ਬਹੁਤ ਸਾਰੀ ਸੰਪਤੀ ਹੈਗੀ ਆ, ਹਿਮਾਚਲ ਦੇ ਵਿੱਚ ਮੌਜੂਦ ਹੈ ਤੇ ਉਹਦੇ ਸਬੂਤ ਵੀ ਹੈਗੇ ਨੇ। ਤਾਂ ਹੁਣ ਪਹਿਲਾਂ ਮੈਂ ਤੁਹਾਨੂੰ ਇਹੀ ਖਬਰ ਸੁਣਾਉਂਗਾ ਕਿ ਬਿਕਰਮ ਸਿੰਘ ਮਜੀਠੀਆ ਤੋਂ ਕਿਵੇਂ ਪੱਲਾ ਝਾੜਿਆ ਬਾਦਲ ਪਰਿਵਾਰ ਨੇ, ਔਰ ਦੂਜੇ ਪਾਸੇ ਉਹ ਔਰਤ ਕੌਣ ਹੈ ਜਿਹਦੀ ਐਂਟਰੀ ਬਿਕਰਮ ਦੇ ਕੇਸ ਦੇ ਵਿੱਚ ਹੋ ਚੁੱਕੀ ਹੈ। ਸੁਣੋ।
ਬਣਦੇ ਪਏ ਆ, ਜੋ ਦਿਖਦੇ ਹੀ ਪਏ ਆ, ਜੋ ਮੈਨੂੰ ਲੱਗ ਰਿਹਾ ਕਿ ਅਕਾਲੀ ਦਲ ਬਿਕਰਮ ਮਜੀਠੀਆ ਵਾਲੇ ਕੇਸ ਦੀ ਪੈਰਵੀ ਉਦਾਂ ਨਹੀਂ ਕਰ ਰਿਹਾ ਜੋ 2003 2002 ਦੇ ਵਿੱਚ ਜਦੋਂ ਅਕਾਲੀ ਦਲ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲਈ ਕੀਤੀ ਸੀਗੀ, ਉਹ ਪੈਰਵੀ ਮੈਨੂੰ ਨਜ਼ਰ ਨਹੀਂ ਆ ਰਹੀ। ਮੈਂ ਉਹੀ ਹਾਲਾਤ, ਉਹੀ ਮੋਰਚੇ ਦੇਖ ਨਹੀਂ ਪਾ ਰਿਹਾ। ਸੜਕਾਂ ਦੇ ਉੱਤੇ ਆਣਾ, ਹਜੇ ਹੀ ਹਰਸਿਮਰਤ ਕੌਰ ਬਾਦਲ ਵੀ ਮੈਨੂੰ ਲੱਗਦਾ ਨਹੀਂ ਬੋਲੀ, ਬਿਲਕੁਲ ਨਹੀਂ ਬੋਲੇ ਉਹ ਹਰਸਿਮਰਤ। ਮਾਈਨਰ ਜੋ ਵੀ ਮਤਲਬ ਇੱਕ ਪੋਲੀਟੀਕਲ ਸਟੇਟਮੈਂਟ ਹੈਗੀ ਆ, ਅਦਰਵਾਈਜ਼ ਤਾਂ 2022 ਦੇ ਵਿੱਚ ਤਾਂ ਬੀਬੀ ਗਰਨੀਤ ਕੌਰ ਮਜੀਠੀਆ ਔਰ ਹਰਸਿਮਰਤ ਕੌਰ ਬਾਦਲ ਨੇ ਹੀ ਪੰਜਾਬ 'ਚ ਤੂਫਾਨ ਲਿਆ ਕੇ ਰੱਖ ਦਿੱਤਾ।
ਤਾਂ ਸੁਣ ਲਿਆ, ਬਹੁਤ ਸਾਰੇ ਪੱਤਰਕਾਰਾਂ ਦਾ ਵੀ ਕਹਿਣਾ ਕਿ ਭਾਈ ਜਿਹੜੀ ਹਰਸਿਮਰਤ ਕੌਰ ਬਾਦਲ ਹੈ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਪਹਿਲਾਂ ਪਹਿਲਾਂ ਜਿਹੜੀ ਪ੍ਰੈਸ ਕਾਨਫਰੰਸ ਕਰ ਗਏ ਔਰ ਪਹਿਲਾਂ ਪਹਿਲਾਂ ਜਿਹੜੇ ਦੋ ਚਾਰ ਬਿਆਨ ਦੇ ਗਏ, ਉਸ ਤੋਂ ਬਾਅਦ ਇਹਨਾਂ ਨੇ ਹੱਥ ਖੜੇ ਕਰ ਦਿੱਤੇ ਨੇ। ਕਿਉਂ ਕਰ ਦਿੱਤੇ ਨੇ? ਕੌਣ ਆ ਉਹ ਔਰਤ ਜਿਹਦੀ ਐਂਟਰੀ ਬਿਕਰਮ ਦੇ ਕੇਸ ਦੇ ਵਿੱਚ ਹੋ ਗਈ ਹੈ? ਯਾਨੀ ਬਿਕਰਮ ਸਿੰਘ ਮਜੀਠੀਆ ਦੀ ਇੱਕ ਬਹੁਤ ਵੱਡੀ ਪੋਲ ਖੁੱਲ ਗਈ ਆ ਉਸੇ ਔਰਤ ਦੇ ਕਾਰਨ। ਹੁਣ ਮਾਮਲਾ ਸੁਣਾਉਣੇ ਤੁਹਾਨੂੰ ਕਿ ਉਹ ਔਰਤ ਕੌਣ ਹੈ, ਕਿਵੇਂ ਉਹਦੀ ਐਂਟਰੀ ਹੋ ਗਈ ਹੈ। ਦੇਖੋ ਕਿ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਔਰ ਇਹਨਾਂ ਦੇ ਪੂਰੇ ਬਾਦਲ ਪਰਿਵਾਰ ਦਾ ਇੱਕੋ ਹੀ ਕਹਿਣਾ ਸੀ ਕਿ ਇਹਦੇ ਕੋਲ ਬੇਨਾਮੀ ਸੰਪਤੀ ਜਿਹੜੀ ਹਿਮਾਚਲ ਦੇ ਵਿੱਚ ਨਹੀਂ ਹੈ, ਪਰ ਦਰਅਸਲ ਦੇ ਵਿੱਚ ਇੱਕ ਔਰਤ ਹੈ ਜਿਹਦੇ ਖਾਤੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੁਆਰਾ, ਯਾਨੀ ਇਹਨਾਂ ਦੇ ਪਰਿਵਾਰ ਦੁਆਰਾ 65 ਲੱਖ ਰੁਪਈਆ ਭੇਜਿਆ ਜਾਂਦਾ। ਉਹਨਾਂ ਪੈਸਿਆਂ ਦੇ ਨਾਲ ਉਸ ਸਮੇਂ ਦੇ ਵਿੱਚ ਸੰਪਤੀ ਖਰੀਦੀ ਜਾਂਦੀ ਹੈ। ਤਾਂ ਫੇਰ ਜਿਹੜੀ ਵਿਜੀਲੈਂਸ ਹੈ, ਇਹਦੇ ਉੱਤੇ ਪੰਜਾਬ ਦੇ ਲੋਕ ਹੀ ਨਹੀਂ ਬਲਕਿ ਪੂਰੇ ਦੇਸ਼ ਦੇ ਲੋਕ ਭਰੋਸਾ ਕਰਦੇ ਨੇ ਕਿ ਵਿਜੀਲੈਂਸ ਦੇ ਅਫਸਰਾਂ ਨੇ ਇਹ ਦਾਅਵਾ ਕਰ ਦਿੱਤਾ ਕਿ ਉਸ ਔਰਤ ਦੇ ਕਾਰਨ ਇਹਨਾਂ ਨੇ ਪ੍ਰਾਪਰਟੀ ਉਸੇ ਦੇ ਨਾਮ ਤੇ ਲੈ ਕੇ ਛੱਡੀ ਹੈ। ਯਾਨੀ ਬਹੁਤ ਵੱਡੇ ਪੱਧਰ ਦੇ ਉੱਤੇ ਧੋਖੇਬਾਜ਼ੀ ਚੱਲ ਰਹੀ ਹੈ। ਇਹ ਰਾਜਨੀਤੀ ਇੱਕ ਬਹੁਤ ਵੱਡਾ ਖੇਲ ਹੈ ਜਿਹਦੇ ਵਿੱਚ ਦਿਖਾਇਆ ਕੁਛ ਜਾਂਦਾ ਹੈ ਤੇ ਹੁੰਦਾ ਕੁਛ ਹੈ। ਐਸੇ ਕਰਕੇ ਤਾਂ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਦਾਅਵਾ ਕਰਦੀ ਹੈ ਹਿੱਕ ਠੋਕ ਕੇ, ਕਹਿੰਦੀ ਸਾਡੇ ਨਾਮ ਤੇ ਤੁਸੀਂ ਬੇਨਾਮੀ ਸੰਪਤੀ ਕੱਢ ਕੇ ਲਿਆਓ ਤੇ ਜੇ ਨਾ ਹੋਈ ਤਾਂ ਤੁਹਾਨੂੰ ਦੇਣੀ ਪਊ। ਇਹਦਾ ਮਤਲਬ ਕੀ ਹੈ ਕਿ ਜੇਕਰ ਇਹਨਾਂ ਦੇ ਨਾਮ ਹੋਵੇ ਤਾਂ ਇਹ ਦੱਸਣ, ਪਰ ਵਿਜੀਲੈਂਸ ਦੇ ਹੱਥ ਉਹ ਰਜਿਸਟਰੀਆਂ ਲੱਗ ਚੁੱਕੀਆਂ ਨੇ। ਜਿਹੜੀਆਂ ਔਰਤ ਦੇ ਕਾਰਨ ਇਹਨਾਂ ਨੇ ਜ਼ਮੀਨ ਖਰੀਦੀ ਹੈ, ਉਸ ਔਰਤ ਦੇ ਖਾਤੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਪਰਿਵਾਰ ਦੁਆਰਾ 65 ਲੱਖ ਰੁਪਈਆ ਭੇਜਿਆ ਜਾਂਦਾ, ਫਿਰ ਉਹ ਜ਼ਮੀਨ ਖਰੀਦੀ ਜਾਂਦੀ ਹੈ, ਹਿਮਾਚਲ ਦੇ ਵਿੱਚ ਖਰੀਦੀ ਜਾਂਦੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵਿਜੀਲੈਂਸ ਹੁਣ ਕੋਰਟ ਦੇ ਵਿੱਚ ਧਰੂਗੀ ਤੇ ਬਿਕਰਮ ਸਿੰਘ ਮਜੀਠੀਆ ਨੂੰ ਕਹਿੰਦੇ ਜੇਲ੍ਹ ਲੰਬੇ ਸਮੇਂ ਲਈ ਹੋਣ ਜਾ ਰਹੀ ਹੈ। ਯਾਨੀ ਸਜ਼ਾ ਦਾ ਪ੍ਰਾਵਧਾਨ ਬਹੁਤ ਲੰਬਾ ਦੱਸਿਆ ਸਰਕਾਰੀ ਵਕੀਲਾਂ ਨੇ। ਔਰ ਦੂਜੇ ਪਾਸੇ ਜਿਹੜੇ ਇਹਨਾਂ ਦੇ ਆਪਦੇ ਵਕੀਲ ਨੇ, ਯਾਨੀ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ ਕੱਲ ਦਾਅਵਾ ਕਰ ਦਿੱਤਾ ਕਹਿੰਦਾ ਜੇਕਰ ਬੇਨਾਮੀ ਸੰਪਤੀ ਦਾ ਯਾਨੀ ਹਿਮਾਚਲ ਦੇ ਵਿੱਚੋਂ ਕੋਈ ਵੀ ਇੱਕ ਵੀ ਪ੍ਰੂਫ ਨਿਕਲ ਕੇ ਆਉਂਦਾ ਤੇ ਮੈਂ ਇਹਦਾ ਕੇਸ ਲੜਨ ਤੋਂ ਯਾਨੀ ਬੰਦ ਕਰ ਦੂੰਗਾ, ਮੈਂ ਇਹਦਾ ਕੇਸ ਨਹੀਂ ਲੜਦਾ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਵਾਲੀ ਗੱਲ ਤਾਂ ਇਹ ਹੈ, ਸਭ ਤੋਂ ਵੱਡਾ ਸੰਕਟ ਜਿਹੜਾ ਮਜੀਠੀਏ ਲਈ ਹੈ ਉਹ ਇਹੀ ਹੈ ਕਿ ਬਾਦਲ ਪਰਿਵਾਰ ਨੇ ਹੱਥ ਖੜੇ ਕਰ ਦਿੱਤੇ ਨੇ। ਤੁਸੀਂ ਦੇਖੋ ਕਿ ਬਾਦਲਾਂ ਦੀ ਕੋਈ ਸਪੀਚ ਨਹੀਂ ਆ ਰਹੀ, ਕੋਈ ਇੰਟਰਵਿਊ ਨਹੀਂ ਆ ਰਹੀ, ਕੱਲੀ ਉਹਦੀ ਪਤਨੀ ਜ਼ਰੂਰ ਲੱਗੀ ਹੋਈ ਹੈ ਕਿ ਆਪਣੇ ਪਤੀ ਨੂੰ ਬਚਾ ਲਿਆ ਜਾਵੇ। ਪਰ ਮਾਨ ਸਰਕਾਰ ਨੇ ਵੀ ਧਾਰ ਲਈ ਹੈ ਵੀ ਜਿੰਨੇ ਵੀ ਇਹ ਤਸਕਰ ਨੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਦੇਣਾ ਬਣਦਾ ਸੀ, ਔਰ ਪੰਜਾਬ ਦੀਆਂ ਅਦਾਲਤਾਂ ਤੇ ਪੰਜਾਬ ਦੇ ਲੋਕ ਇੱਕ ਪਾਸੇ ਖੜ ਗਏ ਆ ਸਰਕਾਰ ਦੇ ਨਾਲ ਕਿ ਭਾਈ ਜਿਹੜੇ ਲੋਕ ਦੋਸ਼ੀ ਨੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਧੱਕਣਾ ਜ਼ਰੂਰੀ ਸੀ, ਕਿਉਂਕਿ ਆਵਾਜ਼ ਪੰਜਾਬ ਦੀ ਸਿਰਫ ਇੱਕੋ ਹੀ ਆ। ਇਹਨਾਂ ਦੇ ਖੁਦ ਪਿੰਡ ਦੇ ਵਿੱਚੋਂ ਉੱਠੇ ਲੋਕ ਕਹਿੰਦੇ Bikram Singh Majithia ਤਸਕਰ ਵੀ ਹੈ, ਉਹ ਬਹੁਤ ਸਾਰੀਆਂ ਲੋਕਾਂ ਦੀਆਂ ਜਾਨਾਂ ਵੀ ਲਈਆਂ, ਕਿਉਂਕਿ ਇਹਨਾਂ ਦੇ ਵੇਚੇ ਹੋਏ ਚਿੱਟੇ ਦੇ ਨਾਲ ਜੋ ਪੰਜਾਬ ਦੀ ਨੌਜਵਾਨੀ ਦਾ ਘਾਣ ਹੋਇਆ ਉਹ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।